ਜੀ, ਜਿਹੜੀ ਅਗਲਾ ਮਤਲਬ ਤੁਹਾਡਾ ਮੁੱਦਾ ਹੈ, ਉਹ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਵੀ ਅੱਗੇ ਆਪਣਾ ਕੀ ਫੈਸਲਾ ਹੈ, ਜਿਹੜਾ ਬੱਚਿਆਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ?
ਦੇਖੋ ਜੀ, 7 ਤਰੀਕ ਨੂੰ, 7 ਜੂਨ ਦਿਨ ਸ਼ਨੀਵਾਰ ਆਉਣ ਵਾਲਾ ਹੈ। ਪੂਰਾ ਇੱਕ ਮਹੀਨਾ ਹੋ ਗਿਆ ਸਾਡੇ ਬੱਚਿਆਂ ਨੂੰ ਸਾਡੇ ਕੋਲੋਂ ਵੱਖ ਹੋਏ ਨੂੰ, ਪਰ ਅਸੀਂ ਅਜੇ ਤੱਕ ਸੜਕਾਂ ਤੇ ਇਨਸਾਫ ਲਈ ਰੁਲ ਰਹੇ ਹਾਂ। ਇਹ ਤਾਂ ਧੰਨਵਾਦ ਹੈ ਸਾਰੇ ਜਥੇਬੰਦੀਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਲੜਾਈ ਅਜੇ ਤੱਕ ਲੜ ਰਹੇ ਹਾਂ। ਅਗਲਾ ਪ੍ਰੋਗਰਾਮ ਜਿਹੜਾ ਹੈ, ਅੱਜ ਸਾਰੇ ਹੀ ਵੱਖ-ਵੱਖ ਰਾਜਨੀਤਿਕ ਦਲ, ਧਾਰਮਿਕ ਦਲ, ਸਮਾਜਿਕ ਦਲ, ਸਾਰੇ ਕਿਸਾਨ ਜਥੇਬੰਦੀਆਂ, ਸਾਰੇ ਸ਼ਹਿਰ ਵਾਸੀ ਇੱਥੇ ਇਕੱਤਰ ਹੋਏ ਸੀ ਤੇ ਸਭ ਦਾ ਇੱਕ ਮਤ ਹੈ ਕਿ 7 ਤਰੀਕ ਨੂੰ ਜਿਹੜਾ ਇੱਕ ਵੱਡਾ ਧਰਨਾ ਜਿਹੜਾ ਹੈ, ਉਹ ਭਾਖੜਾ ਦੇ ਪੁਲ ਤੇ ਦਿੱਤਾ ਜਾਏਗਾ ਤੇ ਸਰਕਾਰ ਦੇ ਜਿਹੜੀ ਸੁੱਤੀ ਹੋਈ ਹੈ, ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਅਸੀਂ ਸਾਰੇ ਪੇਰੈਂਟਸ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰੀ ਅਸੀਂ ਇਹ ਨਹੀਂ ਕਹਾਂਗੇ ਕਿ ਤੁਸੀਂ ਦੁਕਾਨਾਂ ਬੰਦ ਕਰੋ, ਅਸੀਂ ਬਿਲਕੁਲ ਨਹੀਂ ਕਹਾਂਗੇ, ਤੁਸੀਂ ਦੁਕਾਨਾਂ ਖੋਲ੍ਹੋ, ਪਰ ਸਾਡੀ ਇਹ ਵੀ ਬੇਨਤੀ ਹੈ ਕਿ ਦੁਕਾਨ ਤੋਂ ਇੱਕ ਇੱਕ ਬੰਦਾ ਜ਼ਰੂਰ ਸਾਡੇ ਧਰਨੇ ਤੇ ਭੇਜੋ। ਹਰ ਘਰ ਚੋਂ ਜਿਹੜਾ ਹੈ ਇੱਕ ਇੱਕ ਬੰਦਾ ਜ਼ਰੂਰ ਧਰਨੇ ਤੇ ਆਉਣਾ ਚਾਹੀਦਾ ਹੈ। ਸਾਡੀ ਇਹ ਅਪੀਲ ਹੈ, ਕਿਉਂਕਿ ਇਹ ਧਰਨਾ ਤਾਂ ਹੀ ਸਫਲ ਹੋਏਗਾ ਤੇ ਜਿਹੜੀ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਹੈ, ਸ਼ਾਇਦ ਉਹ ਦੁਬਾਰਾ ਇਹ ਤਾਕਤ, ਜਿਹੜੀ ਜਨਤਾ ਦੀ ਤਾਕਤ ਹੈ, ਉਹ ਦੇਖ ਕੇ ਇਹ ਉੱਠੇਗਾ। ਤਾਂ 7 ਤਰੀਕ ਨੂੰ 9 ਵਜੇ ਸਵੇਰੇ ਮਾਤਾ ਰਾਣੀ ਚੌਂਕ ਤੇ ਇਕੱਤਰ ਹੋ ਕੇ 10 ਵਜੇ ਭਾਖੜਾ ਦੇ ਪੁਲ ਤੇ ਧਰਨਾ ਦਿੱਤਾ ਜਾਏਗਾ। ਵੱਖ-ਵੱਖ ਜਥੇਬੰਦੀਆਂ ਨੂੰ, ਭੈਣਾਂ ਨੂੰ ਸਪੈਸ਼ਲੀ ਅਪੀਲ ਹੈ, ਕੈਂਡਲ ਮਾਰਚ ਤੇ ਸਾਨੂੰ ਬਹੁਤ ਹੁੰਗਾਰਾ ਮਿਲਿਆ ਸੀ, ਸਾਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਸਾਰੇ ਸ਼ਹਿਰ ਦੀ ਜਿਹੜੇ ਲੇਡੀਜ਼ ਹੈ, ਮਾਤਾਵਾਂ, ਭੈਣਾਂ, ਭਰਜਾਈਆਂ, ਸਭ ਸਾਡੇ ਨਾਲ ਸੀ। ਤਾਂ ਅਸੀਂ ਉਹਨਾਂ ਨੂੰ ਵੀ ਖਾਸ ਕਰ ਅਪੀਲ ਕਰਦੇ ਹਾਂ ਕਿ ਤੁਸੀਂ 7 ਤਰੀਕ ਨੂੰ ਵੀ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਸਾਡਾ ਹੌਸਲਾ ਵਧਾਓ। ਧੰਨਵਾਦ।